ਤੁਸੀਂ ਆਜ਼ਾਦ ਤੌਰ ਤੇ ਜਿਹੜੀ ਵੀ ਗੱਲ ਕਰਨੀ ਆ ਕਰੋ, ਲੋਕਾਂ 'ਚ ਜਾ ਕੇ ਵੋਟ ਮੰਗੋ, ਡੈਮੋਕ੍ਰੇਸੀ ਦਾ ਅਧਿਕਾਰ ਹੈ। ਤੁਸੀਂ ਲੁਕਵੇਂ ਢੰਗ ਨਾਲ ਕਿਉਂ ਵਿਰੋਧ ਕਰਦੇ ਹੋ? ਅੱਜ ਕੋਈ ਮੇਰੇ ਆਮ ਆਦਮੀ ਦੇ ਕੋਈ ਵੀਰ ਆਏ ਸੀ, ਸੋ ਉਹਨਾਂ ਦਾ ਜਿਹੜਾ ਸੀਗਾ ਇਹ ਇੱਕ ਤਰ੍ਹਾਂ ਦੀ ਕੋਸ਼ਿਸ਼ ਸੀ ਵੀ ਭੜਕਾਈਏ ਲੋਕਾਂ ਨੂੰ।
ਇਹ ਕੁਝ ਟੀਚਰ ਵੀ ਆਏ ਸੀਗੇ ਜੀ ਜਿਹੜੇ ਆਪਦਾ ਮਤਲਬ ਵਿਰੋਧ ਆ ਜਿਹੜਾ ਉਹ ਦਰਜ ਕਰਾਉਣਾ ਚਾਹੁੰਦੇ ਸੀ, ਦਰਜ ਕਰਾਉਣ ਲਈ ਆਏ ਸੀ।
ਦੇਖੋ ਦੇਖੋ ਕੁਝ ਟੀਚਰ ਆਏ ਆਪਣਾ ਵਿਰੋਧ ਦਰਜ ਕਰਾਉਣ ਮੇਰੇ ਪਿੰਡ। ਮੈਂ ਉਹਨਾਂ ਕੋਲੇ ਗਿਆ ਹੱਥ ਜੋੜ ਕੇ, ਮੈਂ ਕਿਹਾ ਹਾਂ ਤੁਹਾਨੂੰ ਜੇ ਤਕਲੀਫ ਹੈ ਤੁਸੀਂ ਵਿਰੋਧ ਦਰਜ ਕਰਾਉਣੇ ਆ, ਜੀ ਆਇਆਂ ਨੂੰ। ਸੋ ਡੈਮੋਕ੍ਰੇਸੀ ਦਾ ਮਤਲਬ ਕੀ ਹੈ ਲੋਕਤੰਤਰ ਦੇ ਵਿੱਚ? ਵੀ ਆਪਣੀ ਗੱਲ ਰੱਖਣੀ। ਸੋ ਆਪਣੀ ਢੰਗ ਨਾਲ ਗੱਲ ਰੱਖ ਕੇ ਗਏ, ਜੀ ਆਇਆਂ ਨੂੰ। ਸੋ ਇਹ ਕੋਈ ਡੈਮੋਕ੍ਰੇਸੀ 'ਚ ਆਪਾਂ ਜਿਹੜਾ ਬੰਬ ਗੋਲੀ ਤਾਂ ਕਦੇ ਆਪਾਂ ਐਕਸੈਪਟ ਨਹੀਂ ਕਰ ਸਕਦੇ। ਉਹਨਾਂ ਨੇ ਆਪਣਾ ਜਿਹੜੇ ਤਰੀਕੇ ਨਾਲ ਵਿਰੋਧ ਦਰਜ ਕਰਾਇਆ, ਦਰਜ ਕਰਾਉਣ ਦਾ ਉਹਨਾਂ ਦਾ ਅਧਿਕਾਰ ਹੈ। ਦੇਖੋ ਹਿੰਦੀ ਵਿੱਚ ਕਿਹਾ ਗਿਆ ਮਤਦਾਨ, ਵੀਹ ਤਰੀਕ ਨੂੰ ਮਤਦਾਨ ਦਾ ਪ੍ਰਯੋਗ ਕਰਨਾ। ਮਤਦਾਨ ਦਾ ਅਰਥ ਕੀ? ਆਪਣੀ ਮਤ ਕਿਸੇ ਨੂੰ ਦਾਨ ਦੇ ਦੇਣੀ, ਇਸ ਤੋਂ ਵੱਡਾ ਦਾਨ ਨਹੀਂ ਲੋਕਤੰਤਰ 'ਚ। ਸੋ ਉਸ ਦਾ ਇਸਤੇਮਾਲ ਕਰਨਾ, ਸੋ ਉਸ ਦਾ ਇਸਤੇਮਾਲ ਆਪਣੀ ਜਿਹੜੀ ਗੁਰਮਰਿਆਦਾ, ਜਿਹੜੇ ਰਾਹ ਦਿਖਾਏ ਨੇ ਗੁਰੂ ਗ੍ਰੰਥ ਸਾਹਿਬ ਨੇ, ਉਸ ਤੇ ਚੱਲਦੇ ਹੋਏ ਇਸਤੇਮਾਲ ਕਰੋ।